ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਟਾਲੇ ਦੇ ਵਿੱਚ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਬੜੀ ਖੁਸ਼ੀ ਦੇ ਨਾਲ ਇੱਕ ਖਬਰ ਵੇਖ ਰਹੇ ਹੋਵੋਗੇ, ਚੈਨਲਾਂ ਤੇ ਵੀ ਚੱਲ ਰਹੀ ਹੈ ਕਿ ਸਾਡੀ ਬੇਟੀ ਕਾਜਲ ਸ਼ੇਰਗਿੱਲ, ਜਿਹਨੇ ਵਕਾਲਤ ਪਾਸ ਕੀਤੀ ਹੈ, ਔਰ ਉਹਨਾਂ ਦੇ ਉਸ ਬੇਟੀ ਦੇ ਜਿਹੜੇ ਫਾਦਰ ਨੇ, ਸਾਡੇ ਪੁਰਾਣੇ ਲੀਡਰ ਨੇ ਬਟਾਲੇ ਦਾ, ਮੇਰੇ ਤੋਂ ਵੀ ਪਹਿਲਾਂ ਦੀ ਉਸ ਇਨਸਾਨ ਦੀ ਲੀਡਰਸ਼ਿਪ ਆ ਜਿਹਦਾ ਨਾਂ ਹੈ ਜਾਰਜ ਗਿੱਲ। ਸਾਡੀ ਗੱਡੀ ਜਿਹੜੀ ਆ ਰਸਤੇ 'ਚ ਖਰਾਬ ਹੋ ਗਈ ਤੇ ਮੈਂ ਸਨਾਵਰ ਭੱਟੀ ਜੀ ਨੂੰ ਫੋਨ ਕੀਤਾ, ਉਹਨਾਂ ਨੇ ਗਾਂਹ ਸੇਠੀ ਜੀ ਨੂੰ ਕੀਤਾ, ਸੇਠੀ ਜੀ ਉਸੇ ਵੇਲੇ ਰਾਤ ਮੇਰੇ ਕੋਲ ਪਹੁੰਚੇ। ਸੋ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਜੇਲ੍ਹ ਕੱਟ ਕੇ ਆਇਆ, ਔਰ ਮੇਰੇ ਲਈ ਉਹ ਪੈਰਾਂ ਥੱਲੋਂ ਜ਼ਮੀਨ ਖਿਸਕਣ ਵਾਲੀ ਗੱਲ ਸੀਗੀ। ਹਾਂਜੀ, ਸਭਨਾਂ ਨੂੰ ਜੈ ਮਸੀਹ ਦੀ ਜੀ। ਅੱਜ ਫੇਰ ਇੱਕ ਵਾਰ ਤੁਹਾਡਾ ਦਾਸ Peter Kida, president Punjab Christian Federation, ਤੁਹਾਡੇ ਰੂਬਰੂ ਹਾਂ ਜੀ। ਸੋ ਮੈਂ ਅੱਜ ਇੱਕ ਦੋ ਮੁੱਦਿਆਂ ਤੇ ਗੱਲ ਕਰਨੀ ਹੈ। ਕੁਝ ਖੁਸ਼ੀ ਵਾਲੇ ਵੀ ਨੇ ਤੇ ਕੁਝ ਮੁੱਦੇ ਜਿਹੜੇ ਨੇ ਸਾਡੇ ਲਈ ਸ਼ਰਮਸ਼ਾਰ ਕਰਨ ਵਾਲੇ ਵੀ ਨੇ। ਸੋ ਮੇਰੀ ਬੇਨਤੀ ਹੈ ਕਿ ਜੇ ਕੋਈ ਲਾਈਵ ਆ ਤੇ ਵੱਧ ਤੋਂ ਵੱਧ ਸਾਡੇ ਨਾਲ ਆ ਕੇ ਜੁੜ ਜੇ। ਸਭ ਤੋਂ ਪਹਿਲਾਂ ਤੇ ਮੈਂ ਸਾਡੇ ਬਟਾਲੇ ਦੇ ਵਿੱਚ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਬੜੀ ਖੁਸ਼ੀ ਦੇ ਨਾਲ ਇੱਕ ਖਬਰ ਵੇਖ ਰਹੇ ਹੋਵੋਗੇ, ਚੈਨਲਾਂ ਤੇ ਵੀ ਚੱਲ ਰਹੀ ਹੈ ਕਿ ਸਾਡੀ ਬੇਟੀ ਕਾਜਲ ਸ਼ੇਰਗਿੱਲ, ਜਿਹਨੇ ਵਕਾਲਤ ਪਾਸ ਕੀਤੀ ਹੈ, ਔਰ ਉਹਨਾਂ ਦੇ ਉਸ ਬੇਟੀ ਦੇ ਜਿਹੜੇ ਫਾਦਰ ਨੇ, ਸਾਡੇ ਪੁਰਾਣੇ ਲੀਡਰ ਨੇ ਬਟਾਲੇ ਦਾ, ਮੇਰੇ ਤੋਂ ਵੀ ਪਹਿਲਾਂ ਦੀ ਉਸ ਇਨਸਾਨ ਦੀ ਲੀਡਰਸ਼ਿਪ ਆ ਜਿਹਦਾ ਨਾਂ ਹੈ ਜਾਰਜ ਗਿੱਲ, ਸਾਡੇ ਡਾਇਰੈਕਟਰ ਵੀ ਨੇ ਪੰਜਾਬ ਕ੍ਰਿਸਚਨ ਫੈਡਰੇਸ਼ਨ ਦੇ। ਔਰ ਜਾਰਜ ਗਿੱਲ ਜੀ ਨੇ ਆਪਣੇ ਬੱਚਿਆਂ ਨੂੰ ਜਾਂ ਆਪਣੀ ਬੇਟੀ ਨੂੰ, ਉਹਨੂੰ ਪਹਿਲਾਂ ਪਲੱਸ ਟੂ ਕੀਤੀ, ਫਿਰ ਉਸ ਬੇਟੀ ਨੇ ਐਮ ਏ ਇੰਗਲਿਸ਼ ਕੀਤੀ, ਔਰ ਹੁਣ ਉਹ ਬੇਟੀ ਵਕਾਲਤ ਕਰ ਚੁੱਕੀ ਹੈ। ਔਰ ਮੈਂ ਤੁਹਾਨੂੰ ਸਭਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜਾਰਜ ਗਿੱਲ ਦੀ ਜਿਹੜੀ ਫਾਈਨੈਂਸ਼ੀਅਲ ਕੰਡੀਸ਼ਨ ਆ ਉਹ ਕੁਝ ਜ਼ਿਆਦਾ ਵਧੀਆ ਨਹੀਂ ਸੀਗੀ। ਉਹ ਬੰਦਾ ਇੱਕ ਪੱਥਰ ਰਗੜਾਈ ਦਾ ਕੰਮ ਕਰਦਾ ਔਰ ਉਹਦੇ ਤੋਂ ਆਪਣਾ ਪਰਿਵਾਰ ਚਲਾਉਂਦਾ ਸੀਗਾ। ਬੱਚਿਆਂ ਨੂੰ ਪੜ੍ਹਾਉਣ 'ਚ ਇੱਥੋਂ ਤੱਕ ਕਿ ਉਹਦੇ ਕੋਲ ਆਪਣਾ ਘਰ ਵੀ ਨਹੀਂ ਰਿਹਾ, ਘਰ ਵੀ ਉਹਨੂੰ ਸੇਲ ਕਰਨਾ ਪੈ ਗਿਆ। ਪਰ ਜਜ਼ਬਾ ਮੇਰਾ ਜਾਰਜ ਗਿੱਲ ਨੂੰ ਤੇ ਉਹਦੇ ਬੱਚਿਆਂ ਨੂੰ, ਉਹਨਾਂ ਦੇ ਜਜ਼ਬੇ ਨੂੰ ਮੇਰਾ ਸਲਾਮ ਆ ਕਿ ਉਹ ਵੀਰ ਨੇ ਮਿਹਨਤ ਕਰਕੇ ਆਪਣੀ ਬੇਟੀ ਨੂੰ ਪੜ੍ਹਾਇਆ ਤੇ ਉਹ ਵਕਾਲਤ ਕਰ ਚੁੱਕੀ ਹੈ। ਸੋ ਇਹ ਸਬਕ ਲੈਣ ਦੀ ਲੋੜ ਆ ਕਿ ਜੇ ਤੁਸੀਂ ਕੁਝ ਠਾਣਿਆ ਏ, ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਹਾਲਾਤ ਕਿੱਦਾਂ ਦੇ ਵੀ ਹੋਣ, ਜੇ ਤੁਹਾਡੇ ਮਨ ਦੇ ਵਿੱਚ ਕੁਝ ਕਰਨ ਦੀ ਸ਼ਾਇਦ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਇਹ ਮਿਸਾਲ ਆ ਇਹ ਬੇਟੀ ਕਾਜਲ ਸ਼ੇਰਗਿੱਲ। ਸੋ ਮੈਂ ਪ੍ਰਧਾਨ ਜਾਰਜ ਗਿੱਲ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਉਸ ਬੱਚੀ ਨੇ ਕੱਲਾ ਜਾਰਜ ਗਿੱਲ ਦਾ ਨਹੀਂ, ਪੂਰੀ ਕਮਿਊਨਿਟੀ ਦਾ, ਕ੍ਰਿਸਚੀਅਨ ਕਮਿਊਨਿਟੀ ਦਾ ਜਿਹੜਾ ਨਾਮ ਰੋਸ਼ਨ ਕੀਤਾ ਏ। ਔਰ ਉਸ ਬੇਟੀ ਦੀ ਵਕਾਲਤ ਦੇ ਵਿੱਚ ਹੁਣ ਜਦੋਂ ਪ੍ਰੈਕਟਿਸ ਕਰੇਗੀ ਤੇ ਆਪਾਂ ਪੂਰੀ ਸਭਨਾਂ ਨੇ ਮਿਹਨਤ ਲਾ ਕੇ ਉਹਨੂੰ ਵੱਧ ਤੋਂ ਵੱਧ ਕੇਸ ਦੇਣੇ ਨੇ ਔਰ ਉਹਦਾ ਘਰ ਚਲਾਉਣਾ ਹੈ ਕਿ ਜਿਸ ਵਕਾਲਤ ਦੇ ਲਈ, ਪੜ੍ਹਾਈ ਦੇ ਲਈ ਉਹਨੇ ਘਰ ਉਸ ਇਨਸਾਨ ਦਾ ਚਲਾ ਗਿਆ, ਉਸੇ ਕਿੱਤੇ ਦੇ ਵਿੱਚੋਂ ਉਹ ਬੇਟੀ ਵਧੀਆ ਕੋਠੀਆਂ ਬਣਾਏ ਤੇ ਆਪਣੇ ਬਾਪ ਦਾ ਨਾਂ ਰੋਸ਼ਨ ਕਰੇ। ਸੋ ਆਪਾਂ ਸਭਨਾਂ ਨੇ ਉਹਦੇ ਲਈ ਦੁਆ ਵੀ ਕਰਨੀ ਹੈ। ਸਾਡੀ ਸਭ ਤੋਂ ਵੱਡੀ ਤਾਕਤ ਅਤੇ ਪ੍ਰਾਰਥਨਾ ਹੀ ਹੈ ਔਰ ਅਸੀਂ ਉਸ ਬੇਟੀ ਨੂੰ ਪ੍ਰਾਰਥਨਾ 'ਚ ਵੀ ਯਾਦ ਰੱਖਣਾ। ਸੋ ਇਹ ਤੇ ਗੱਲ ਸੀਗੀ ਇੱਕ ਖੁਸ਼ੀ ਵਾਲੀ। ਉਹ ਦੂਸਰਾ ਇੱਕ ਮੁੱਦਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਕਿ ਜਿਹੜਾ ਸਾਡੇ ਲਈ ਬੜੇ ਹੀ ਸ਼ਰਮ ਵਾਲੀ ਗੱਲ ਆ ਕਿ ਸਾਡੇ ਜਲੰਧਰ ਤੋਂ ਨੇ pastor ਹਰਜੋਤ ਸੇਠੀ ਜੀ, ਜਿਨ੍ਹਾਂ ਨੇ ਕਨ੍ਹਈਆ ਮਿੱਤਲ ਦੇ ਉੱਤੇ ਕ੍ਰਿਸਚੈਂਟੀ ਤੇ ਜਦੋਂ ਨੇ ਅਪਸ਼ਬਦ ਬੋਲੇ ਸੀਗੇ ਤੇ ਬੇਅਦਬੀ ਦਾ ਪਰਚਾ ਦਰਜ ਕਰਾਇਆ ਸੀਗਾ। ਔਰ ਮੈਨੂੰ ਕੁਝ ਦਿਨ ਪਹਿਲਾਂ ਹੀ ਜਲੰਧਰ ਪਤਾ ਲੱਗਾ, ਮੈਂ ਇੱਕ ਦਿਨ ਖਾਂਬੜੇ ਪਿਛਲੇ ਵੀਰਵਾਰ ਜਿਹੜਾ ਚਰਚ ਗਿਆ ਸੀਗਾ ਰਾਤ, ਤੇ ਮੇਰੀ ਗੱਡੀ ਜਿਹੜੀ ਆ ਰਸਤੇ 'ਚ ਖਰਾਬ ਹੋ ਗਈ ਤੇ ਮੈਂ ਸਨਾਵਰ ਭੱਟੀ ਜੀ ਨੂੰ ਫੋਨ ਕੀਤਾ, ਉਹਨਾਂ ਨੇ ਗਾਂਹ ਸੇਠੀ ਜੀ ਨੂੰ ਕੀਤਾ, ਸੇਠੀ ਜੀ ਉਸੇ ਵੇਲੇ ਰਾਤ ਮੇਰੇ ਕੋਲ ਪਹੁੰਚੇ। ਸੋ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਜੇਲ੍ਹ ਕੱਟ ਕੇ ਆਇਆ ਔਰ ਮੇਰੇ ਲਈ ਉਹ ਪੈਰਾਂ ਥੱਲੋਂ ਜ਼ਮੀਨ ਖਿਸਕਣ ਵਾਲੀ ਗੱਲ ਸੀਗੀ ਕਿ ਇੱਕ ਰੱਬ ਦਾ ਦਾਸ ਇਹ ਜੇਲ੍ਹ ਕਿਵੇਂ ਕੱਟ ਆਇਆ। ਤਾਂ ਉਹਨੇ ਮੈਨੂੰ ਦੱਸਿਆ ਕਿ ਮੈਂ ਕਨ੍ਹਈਆ ਮਿੱਤਲ ਤੇ ਜਿਹੜਾ ਪਰਚਾ ਦਰਜ ਕਰਾਇਆ, ਉਹਦੇ ਸਬੰਧ ਦੇ ਵਿੱਚ ਕੁਝ ਤਾਣਾ ਬਾਣਾ ਬੁਣ ਕੇ ਪੁਲਿਸ ਨੇ pastor ਹਰਜੋਤ ਸੇਠੀ ਦੇ ਉੱਤੇ ਪੰਦਰਾਂ ਹਜ਼ਾਰ ਦੀ ਕਿਸੇ ਦੇ ਕੋਲੋਂ ਫਿਰੌਤੀ ਦਾ ਪਰਚਾ ਦਰਜ ਕਰਾਤਾ, ਸਿਰਫ ਪੰਦਰਾਂ ਹਜ਼ਾਰ ਦੀ। ਔਰ ਚਾਲੀ ਦਿਨ ਉਸ ਬੰਦੇ ਨੂੰ ਉਹ ਪੰਦਰਾਂ ਹਜ਼ਾਰ ਕਰਕੇ ਜੇਲ੍ਹ ਕੱਟਣੀ ਪੈ ਗਈ। ਚਲੋ ਕੌਮ ਦੇ ਲਈ ਹੋ ਗਿਆ ਸਿਰ ਮੱਥੇ। ਔਰ ਸਾਡੇ ਲਈ ਸ਼ਰਮ ਦੀ ਗੱਲ ਇਹ ਆ ਕਿ ਕੋਈ ਇਨਸਾਨ ਉਹਦੇ ਮਗਰ ਨਹੀਂ ਗਿਆ, ਕਿਸੇ ਨੇ ਉਹਦਾ welcome ਨਹੀਂ ਕੀਤਾ ਵੀ ਤੂੰ ਕੌਮ ਦੇ ਲਈ ਅੜਿਆ ਸੀਗਾ। ਜਲੰਧਰ ਦੀ ਕੋਈ ਐਸੋਸੀਏਸ਼ਨ, ਕੋਈ ਜਥੇਬੰਦੀ ਉਹਨੇ ਹਰਜੋਤ ਸੇਠੀ ਦਾ ਪਤਾ ਨਹੀਂ ਲਿਆ। ਵਿੱਚੇ ਮੈਂ ਮੈਨੂੰ ਵੀ ਪਤਾ ਲੱਗਾ ਤੇ ਆਪਣੇ ਆਪ ਤੇ ਬੜੀ ਸ਼ਰਮ ਆਈ ਕਿ ਯਾਰ ਹਰਜੋਤ ਸੇਠੀ ਨੂੰ ਅਸੀਂ ਉਹਦੀ ਬੈਕਅਪ ਕਿਉਂ ਨਹੀਂ ਕੀਤਾ? ਕਿੱਦਾਂ ਲੀਡਰ ਕੌਮ ਦੀ ਅਗਵਾਈ ਕਰਨਗੇ? ਤੁਸੀਂ ਦੂਸਰੀਆਂ ਕੌਮਾਂ ਤੋਂ ਕੁਝ ਸਿੱਖੋ। ਜਦੋਂ ਉਹਨਾਂ ਦੀ ਕੌਮ 'ਚ ਕੋਈ ਕੁਝ ਕਰਦਾ ਨਾ ਆਪਣੀ ਕੌਮ ਦੇ ਲਈ, ਉਹਨੂੰ ਸ਼ੇਰ ਕਹਿੰਦੇ ਨੇ, ਬੱਬਰ ਸ਼ੇਰ ਕਹਿੰਦੇ ਨੇ, ਉਹਦਾ ਘਰ ਰਾਸ਼ਨ ਨਾਲ ਭਰ ਦਿੰਦੇ ਨੇ, ਉਹਦੇ ਬੱਚਿਆਂ ਦੀ ਜ਼ਿੰਮੇਵਾਰੀਆਂ ਚੁੱਕਦੀਆਂ ਨੇ। ਤਾਂ ਉਹ ਬੰਦਾ ਇੱਕ ਵਾਰੀ ਜਦੋਂ ਜੇਲ੍ਹ ਕੱਟ ਕੇ ਆਪਣੇ ਘਰ ਵਾਪਸ ਆਉਂਦਾ ਨਾ, ਤੇ ਉਹ ਜਦੋਂ ਆਪਣੇ ਘਰ ਦੇ ਹਾਲਾਤ ਵੇਂਹਦਾ ਤੇ ਕਹਿੰਦਾ ਇਦਾਂ ਦੀਆਂ ਹਜ਼ਾਰ ਜੇਲ੍ਹਾਂ ਵੀ ਮੈਨੂੰ ਆਪਣੀ ਕੌਮ ਦੇ ਲਈ ਕੱਟਣੀਆਂ ਪੈ ਜਾਣ ਤੇ ਮੈਂ ਕੱਟਾਂਗਾ। ਪਰ ਜੋ ਹਾਲਾਤ ਸਾਡੀ ਕਮਿਊਨਿਟੀ ਦਾ ਹੋ ਜਾਂਦਾ ਨਾ, ਸਾਡੇ ਬੰਦੇ ਹਰਜੋਤ ਸੇਠੀ ਜੀ ਦਾ ਮਨ ਬਿਲਕੁਲ ਟੁੱਟ ਗਿਆ ਕਿ ਮੈਂ ਕਮਿਊਨਿਟੀ ਦੇ ਲਈ ਕੋਈ ਕੰਮ ਕਰਨਾ ਹੀ ਨਹੀਂ ਅੱਗੇ ਤੋਂ। ਯਾਰ ਆਪਾਂ ਇਦਾਂ ਕਿੱਦਾਂ ਸਾਡੀ ਕਮਿਊਨਿਟੀ ਜਿਹੜੀ ਆ ਆਪਣੇ ਲੋਕਾਂ ਦਾ ਭਲਾ ਕਰੇਗੀ? ਕਿਸ ਤਰ੍ਹਾਂ ਸਾਡੇ ਲੋਕਾਂ ਦੀ ਜਿਹੜੀ ਆ ਸੋਚ ਜਿਹੜੀ ਆ ਕਿਸੇ ਪਾਸੇ ਲੱਗੇਗੀ? ਸੋ ਤੁਸੀਂ ਸਾਰੇ ਹੀ ਹਰਜੋਤ ਸੇਠੀ ਜੀ ਨੂੰ ਫੋਨ ਤੇ ਵੀ ਹੌਸਲਾ ਦਿਓ, ਉਹਨਾਂ ਦੀ ਮਦਦ ਵੀ ਜਿਸ ਤਰ੍ਹਾਂ ਦੀ ਵੀ ਜਿਸ ਪ੍ਰਕਾਰ ਦੇ ਵੀ ਤੁਸੀਂ ਕਰ ਸਕਦੇ ਹੋ ਜ਼ਰੂਰ ਕਰੋ।
ਔਰ ਨਾਲ ਦੀ ਨਾਲ ਮੈਂ ਇੱਕ ਅਨਾਉਂਸਮੈਂਟ ਕਰਨਾ ਚਾਹੁੰਦਾ ਪੰਜਾਬ ਕ੍ਰਿਸਚੀਅਨ ਫੈਡਰੇਸ਼ਨ ਵੱਲੋਂ ਕਿ ਜਲਦੀ ਪੰਜਾਬ ਕ੍ਰਿਸਚੀਅਨ ਫੈਡਰੇਸ਼ਨ ਦੀ ਜਿਹੜੀ ਆ ਨਵੀਂ ਜਿਹੜੀ ਆ ਢਾਂਚਾ ਜਿਹੜਾ ਐਲਾਨਿਆ ਜਾਏਗਾ, ਨਵੀਆਂ ਅਹੁਦੇਦਾਰੀਆਂ ਜਿਹੜੀਆਂ ਕੀਤੀਆਂ ਜਾਣਗੀਆਂ, ਪੁਰਾਣੀਆਂ ਅਹੁਦੇਦਾਰੀਆਂ 'ਚ ਹੇਰ ਫੇਰ ਕੀਤਾ ਜਾਏਗਾ। ਅਸੀਂ ਸਾਰੇ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਆ ਡਿਸਕਸ ਕਰੇਗੀ ਪੰਜਾਬ ਕ੍ਰਿਸਚੀਅਨ ਫੈਡਰੇਸ਼ਨ ਦੀ, ਔਰ ਫਿਰ ਉਹਦੇ ਤੇ ਜੋ ਵੀ ਐਕਸ਼ਨ ਲਿਆ ਜਾਏਗਾ। ਮੇਰੀ ਬੇਨਤੀ ਹੈ ਕਿ ਜਿਹੜਾ ਸਾਡੀ ਫੈਡਰੇਸ਼ਨ ਦਾ ਮੈਂਬਰ ਬਣਨਾ ਚਾਹੁੰਦਾ ਜਾਂ ਸਾਡਾ ਸਾਥ ਦੇਣਾ ਚਾਹੁੰਦਾ ਤੇ ਸਾਨੂੰ ਵੱਧ ਤੋਂ ਵੱਧ ਕੰਟੈਕਟ ਕਰਕੇ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਮੈਂ ਮਨ ਤੇ ਛੱਡਤਾ ਸੀਗਾ ਕਿ ਮੈਂ ਕਮਿਊਨਿਟੀ ਦੀ ਲੜਾਈ ਲੜਨੀ ਬੰਦ ਕਰ ਦੇਣੀ ਹੈ, ਇੱਕ ਕੌਮ ਦੇ ਨਾਤੇ ਨਹੀਂ ਮੈਂ ਕਿਸੇ ਪੰਗੇ 'ਚ ਆਉਣਾ, ਪਰ ਪਤਾ ਨਹੀਂ ਖੂਨ ਜਾਂ ਜਨੂਨ ਪ੍ਰਭੂ ਨੇ ਕਿੱਦਾਂ ਦਾ ਦਿੱਤਾ, ਜਦੋਂ ਕੋਈ ਇਦਾਂ ਦੀ ਗੱਲ ਹੁੰਦੀ ਆ ਤਾਂ ਫਿਰ ਮੇਰੇ ਕੋਲ ਰਿਹਾ ਨਹੀਂ ਜਾਂਦਾ। ਸੋ ਤੁਸੀਂ ਸਾਰੇ ਹੀ ਸਾਡਾ ਸਹਿਯੋਗ ਦਿਓ। pastor ਸੇਵਕ ਸਿੱਧੂ ਜੀ, ਜੈਮਸੀ ਜੀ ਸਾਡੇ ਮਾਲਵਾ ਜ਼ੋਨ ਦੇ ਪ੍ਰਧਾਨ ਨੇ, ਆਸ਼ੂ ਰੰਧਾਵਾ ਸਾਡਾ ਵੀਰ ਗੁਰਦਾਸਪੁਰ ਤੋਂ, ਧੰਨਵਾਦ ਜੀ। ਜਾਰਜ ਚੌਹਾਨ ਜੀ ਸਾਡੇ ਚੌਹਾਨ ਸਾਹਿਬ ਦੇ ਬ੍ਰਦਰ ਨੇ ਛੋਟੇ, ਰਾਜੂ ਸਿੰਘ ਜੀ, ਰਾਜਗਿੱਲ ਜੀ, ਤੁਹਾਡਾ ਸਭਨਾਂ ਦਾ ਧੰਨਵਾਦ ਜੋ ਤੁਸੀਂ ਮੈਨੂੰ ਸਾਰੇ ਹੀ ਫੇਸਬੁੱਕ ਤੇ ਵੇਖ ਰਹੇ ਹੋ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਹਰਜੋਤ ਸੇਠੀ ਜੀ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਔਰ ਜੱਜ ਸ਼ੇਰਗਿੱਲ ਨੂੰ ਤੇ ਉਹਦੇ ਪਰਿਵਾਰ ਨੂੰ ਸਾਰੇ ਦੁਆਵਾਂ ਦੇ ਵਿੱਚ ਯਾਦ ਰੱਖੋ। ਬੇਟੀ ਕਾਜਲ ਸ਼ੇਰਗਿੱਲ ਦਾ ਹੌਸਲਾ ਵਧਾਈਏ। ਸੋ ਮੇਰੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਮੇਰੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ ਔਰ ਲਾਈਕ ਕਰਿਓ, ਕਿਉਂਕਿ ਸਾਡੀ ਲੋਕਾਂ ਦੇ ਉੱਤੇ ਚੀਦਾ ਸਾਹਿਬ ਜੈਮਸੀ ਜੀ ਸਾਡੀ ਜਿਹੜੀ ਆਵਾਜ਼ ਆ ਲੋਕਾਂ ਤੱਕ ਪਹੁੰਚੇ। ਸਾਡੀ ਤੇ ਇੱਥੇ ਇੰਨੀਆਂ ਕੁ ਕਮੀਆਂ ਨੇ ਕਿ ਅਸੀਂ ਇੱਕ ਆਪਣੇ ਬੰਦੇ ਦਾ ਸੋਸ਼ਲ ਮੀਡੀਆ ਤੇ ਜ਼ਿਆਦਾ ਪੇਜ ਨਹੀਂ ਫੋਲੋ ਕਰਦੇ ਜਾਂ ਉਹਨੂੰ ਸ਼ੇਅਰ ਨਹੀਂ ਕਰਦੇ। ਇਹ ਬੜੀ ਇਹਦੇ 'ਚ ਕੋਈ ਪੈਸਾ ਨਹੀਂ ਲੱਗਦਾ, ਕੋਈ ਕੁਛ ਨਹੀਂ ਲੱਗਦਾ, ਆਪਾਂ ਇਹ ਕੰਮ ਹੀ ਨਹੀਂ ਕਰ ਸਕਦੇ। ਜਿੰਨੇ ਵਿਊਜ਼ ਹੁੰਦੇ ਨੇ ਮੇਰੀ ਵੀਡੀਓਜ਼ ਨੂੰ, ਜੇ ਉਨੇ ਸ਼ੇਅਰ ਹੋ ਜਾਣ, ਮੇਰੀ ਸਾਰਿਆਂ ਨੂੰ ਅੱਜ ਬੇਨਤੀ ਆ, ਤੁਸੀਂ ਜਿੰਨੇ ਵਿਊ ਮੈਨੂੰ ਅੱਜ ਵੇਖ ਰਹੇ ਹੋ ਨਾਲ ਇੱਕ ਸ਼ੇਅਰ ਜ਼ਰੂਰ ਕਰੋ ਕਿ ਜੇ ਮੇਰੀ ਵੀਡੀਓਜ਼ ਨੂੰ ਜਿੰਨੇ ਹਜ਼ਾਰਾਂ 'ਚ ਵਿਊ ਜਾਂਦੇ ਨੇ, ਜੇ ਉਨੇ ਸ਼ੇਅਰ ਹੋ ਜਾਣ ਤੇ ਤੁਹਾਡੀ ਆਵਾਜ਼ ਲੋਕਾਂ ਤੱਕ ਪਹੁੰਚੇ। ਔਰ ਜਿਹੜੀ ਹਰਜੋਤ ਸੇਠੀ ਲੜਾਈ ਲੜ ਰਹੇ ਨੇ ਕਿ ਕਨ੍ਹਈਆ ਮਿੱਤਲ ਦੀ ਅਰੈਸਟ ਪਏ, ਪਰਚਾ ਦਰਜ ਹੋਣ ਤੋਂ ਬਾਅਦ ਤਿੰਨ ਵਾਰ ਉਹ ਇਨਸਾਨ ਜਲੰਧਰ ਦੇ ਵਿੱਚ ਆਪਣੇ ਪ੍ਰੋਗਰਾਮ ਕਰਕੇ ਗਿਆ, ਪਰ ਪੁਲਿਸ ਨੇ ਉਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸੋ ਆਪਾਂ ਉਸ ਲੜਾਈ 'ਚ ਹਰਜੋਤ ਸੇਠੀ ਦਾ ਜਿਹੜਾ ਮਨੋਬਲ ਡਿੱਗਣ ਨਹੀਂ ਦੇਣਾ ਤੇ ਉਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ। ਸਭਨਾਂ ਨੂੰ ਪ੍ਰਭੂ ਯਿਸੂ ਦੇ ਨਾਮ ਵਿੱਚ ਜੈ ਮਸੀਹ ਦੀ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਕਿ ਪਰਮੇਸ਼ਰ ਦੀ ਵੱਡੀ ਦਇਆ ਦੇ ਨਾਲ ਜੋ ਕਿ ਇੱਕ ਪਰਮੇਸ਼ਰ ਦੀ ਬੇਟੀ ਨੇ ਜੋ ਕਿ ਵੱਡਾ ਨਾਮ ਨੂੰ ਹਾਸਲ ਕੀਤਾ ਔਰ ਨਾਲ ਹੀ ਨਾਲ ਇੱਕ ਜੋ ਕਿ ਦੁੱਖ ਭਰੀ ਖਬਰ ਜੋ ਕਿ ਮਸੀਹ ਲੋਕ ਆਪਣੀ ਹੀ ਮਸੀਹਤ ਦੇ ਖਿਲਾਫ ਜੋ ਕਿ ਖੜੇ ਨੇ, ਆਪਣੇ ਹੀ ਜੋ ਕਿ ਭੈਣ ਭਰਾਵਾਂ ਦਾ ਸਾਥ ਨਹੀਂ ਦੇ ਰਹੇ ਔਰ ਬਹੁਤ ਜ਼ਿਆਦਾ ਜੋ ਕਿ ਮਸੀਹ ਲੋਕਾਂ ਦਾ ਵਿਰੋਧ ਹੈ ਜੋ ਵੱਧਦਾ ਜਾ ਰਿਹਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਅੱਗੇ ਲੋਕਾਂ ਤੱਕ ਸ਼ੇਅਰ ਕਰੋ ਕਿ ਮਸੀਹ ਲੋਕਾਂ ਦੇ ਵਿੱਚ ਏਕਤਾ ਬਣ ਸਕੇ ਔਰ ਸਾਥ ਹੀ ਸਾਥ ਉਸ ਭੈਣ ਦੇ ਲਈ, ਉਸ ਬੇਟੀ ਦੇ ਲਈ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਉਹਨੂੰ ਹੋਰ ਜ਼ਿਆਦਾ ਬਲੈਸ ਕਰੇ। ਹਾਲੇਲੂਇਆ। ਔਰ ਵੀਡੀਓ ਨੂੰ ਸ਼ੇਅਰ ਕਰੋ ਔਰ Vishal Ramdasia channel ਨੂੰ ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ। God bless you all.